ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਜਪ ਆਦਿ ਸਚ ਜੁਗਾਦਿ ਸਚ ਹੈ ਭੀ ਸਚ ਨਾਨਕ ਹੋਸੀ ਭੀ ਸਚ। ਸੋਚੇ ਸੋਚ ਨ ਹੋਵਈ ਜੇ ਸੋਚੀ ਲਖ ਵਾਰ।
ਸਾਡੀ ਵੀਡੀਓ ਦੇਖਦੇ ਹੋਏ ਵੀਰਾਂ, ਭਰਾਵਾਂ, ਭੈਣਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਬਾਈ ਜੀ, ਅੱਜ ਦੀ ਰਾਤ ਆਪਾਂ ਰੁਕੇ ਸੀ ਦਿੱਲੀ ਆਪਣੀ ਮਾਸੀ ਘਰੇ, ਤੇ ਇੱਥੋਂ ਦੀ ਹੁਣ ਅੱਗੇ ਚਾਲੇ ਪਾਵਾਂਗੇ ਆਪਣੇ ਅਗਲੇ ਸਫ਼ਰ ਵੱਲ ਨੂੰ। ਤੇ ਮਿਲਦੇ ਤੁਹਾਨੂੰ ਨਵੀਂ ਵੀਡੀਓ ਨਵੇਂ ਬਲੌਗ ਦੇ ਨਾਲ। ਰਾਸਤੇ 'ਚ ਚੱਲਦੇ ਚੱਲਦੇ ਆਪਾਂ ਆਹ ਚੀਜ਼ਾਂ ਦੇਖੀਆਂ, ਬਹੁਤ ਸੋਹਣੇ ਰੇੜੀਆਂ ਤੇ ਐਨ ਫੁੱਲ ਫਲ ਫਰੂਟ ਸਜਾਏ ਹੋਏ ਸੀਗੇ ਸਾਰੀ ਜਗ੍ਹਾ ਤੇ। ਤੇ ਆਪਾਂ ਮੈਂ ਕਿਹਾ ਖੜ ਕੇ ਤੇ ਅਸੀਂ ਵੀ ਆਨੰਦ ਲੈ ਲਈਏ। ਅਮਰੂਦ ਬਾਈ ਜ਼ਿਆਦਾ ਹੀ ਵੱਡੇ ਆ। ਅਮਰੂਦ ਆ ਬਾਈ ਆਪਾਂ ਲੈ ਲਏ ਆ ਤੇ ਅਮਰੂਦ ਨਾਲ ਹੀ ਲੈ ਲਏ ਆ ਤੇ ਖਾਂਦੇ ਖਾਂਦੇ ਆਪਾਂ ਜਾਵਾਂਗੇ। ਜਿਹੜੀ ਜਗ੍ਹਾ ਤੇ ਆਪਾਂ ਖੜੇ ਆ, ਇਹ ਮੈਟਰੋ ਦਾ ਲਾਸਟ ਸਟੇਸ਼ਨ ਤੇ ਸ਼ਹਿਰ ਫਰੀਦਾਬਾਦ।
ਆਪਣੇ ਸਫ਼ਰਾਂ ਨੂੰ ਚੱਲਦੇ ਹੋਏ ਆਹ ਜਿਹੜੀ ਗੱਡੀ ਖੜ੍ਹੀ ਆ, ਇਹ ਬਾਈ ਨੇ ਸਾਨੂੰ ਹੱਥ ਮਾਰ ਕੇ ਰੋਕਿਆ ਅਤੇ ਬਾਈ ਨੇ ਸਾਡਾ ਮਾਨ ਸਨਮਾਨ ਕੀਤਾ। ਅਤੇ ਬਾਈ ਜੀ ਗੱਲਾਂ ਕਰਦੇ ਕਰਦੇ ਬਾਈ ਜੀ ਸਾਨੂੰ ਪੁੱਛਣ ਲੱਗ ਪਏ, ਅਤੇ ਤੁਸੀਂ ਕਿੱਥੇ ਜਾ ਰਹੇ ਹੋ? ਅਤੇ ਅਸੀਂ ਦੱਸਿਆ, ਬਾਈ ਜੀ ਅਸੀਂ ਤਖਤ ਸ਼੍ਰੀ ਪਟਨਾ ਸਾਹਿਬ ਦਰਸ਼ਨ ਮੇਲੇ ਕਰਨ ਜਾ ਰਹੇ। ਉਸ ਤੋਂ ਬਾਅਦ ਬਾਈ ਨੇ ਸਾਡਾ ਮਾਨ ਸਨਮਾਨ ਕੀਤਾ ਅਤੇ ਬਾਈ ਜੀ ਫਿਰ ਗੱਲਾਂ ਕਰਦੇ ਕਰਦੇ ਬਾਈ ਨਾਲ ਇੱਕ ਫੋਟੋ ਵੀ ਖਿਚਾਈ। ਫੋਟੋ ਖਿਚਾ ਕੇ ਅਤੇ ਬਾਈ ਆਪਾਂ ਗੱਡੀਆਂ ਆਪਣੇ ਅਗਲੇ ਸਫ਼ਰਾਂ ਵੱਲ ਨੂੰ ਖਿੱਚ ਲਈਆਂ।
ਜਿੱਥੇ ਨਿਸ਼ਾਨ ਸਾਹਿਬ ਦਿਸ ਜੇ, ਉੱਥੇ ਰਹਿਣ ਬਸੇਰੇ ਦਾ ਹੱਲ ਹੋ ਜਾਂਦਾ ਆ। ਤੇ ਆ ਗਿਆ ਜੀ ਗੁਰਦੁਆਰਾ ਸਾਹਿਬ, ਤੇ ਰਾਤ ਇੱਥੇ ਰੁਕਾਂਗੇ। ਹਾਂ, ਆ ਗਿਆ ਜੀ ਗੁਰਦੁਆਰਾ ਸਾਹਿਬ, ਗੁਰਦੁਆਰਾ ਸਿੰਘ ਸਭਾ।
ਸ਼ਹਿਰ ਪਲਵਲ ਦੇ ਵਿੱਚ ਵਸਿਆ ਸੋਹਣਾ ਜਿਹਾ ਗੁਰਦੁਆਰਾ, ਗੁਰਦੁਆਰਾ ਸਿੰਘ ਸਭਾ, ਹਾਈਵੇ ਤੋਂ 2 ਕਿਲੋਮੀਟਰ ਅੰਦਰ ਆ। ਹਾਂਜੀ ਬਾਈ ਜੀ, ਸ਼ਹਿਰ ਲੁਧਿਆਣੇ ਤੋਂ 400 ਕਿਲੋਮੀਟਰ ਦੂਰ ਸ਼ਹਿਰ ਪਲਵਲ। ਰਾਤ ਬਾਈ ਜੀ ਇੱਥੇ ਰੁਕਾਂਗੇ ਤੇ ਸਵੇਰੇ ਆਪਣੇ ਅਗਲੇ ਸਫ਼ਰਾਂ ਵੱਲ ਨੂੰ ਰਵਾਨਾ ਹੋਵਾਂਗੇ। ਜਿੱਥੇ ਆਪਾਂ ਰੁਕੇ ਹਾਂ ਗੁਰਦੁਆਰਾ ਸਿੰਘ ਸਭਾ, ਸ਼ਹਿਰ ਪਲਵਲ ਤੋਂ 2 ਕਿਲੋਮੀਟਰ ਅੰਦਰ ਗੁਰਦੁਆਰਾ ਸਿੰਘ ਸਭਾ ਗੁਰਦੁਆਰਾ ਸਾਹਿਬ। ਤੇ ਇੱਥੇ ਆਪਾਂ ਹੁਣ ਰਾਤ ਰੁਕ ਰਹੇ ਹਾਂ ਤੇ ਸਵੇਰੇ ਆਪਣੇ ਅਗਲੇ ਸਫ਼ਰਾਂ ਵੱਲ ਨੂੰ ਰਵਾਨਾ ਹੋਵਾਂਗੇ। ਤੇ ਸਾਡੀ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਸ਼ੇਅਰ ਵੀ ਜ਼ਰੂਰ ਕਰਿਓ। ਮਿਲਦੇ ਤੁਹਾਨੂੰ ਨਵੀਂ ਵੀਡੀਓ ਨਵੇਂ ਬਲੌਗ ਦੇ ਨਾਲ। ਚੰਗਾ ਜੀ, ਸਤਿ ਸ਼੍ਰੀ ਅਕਾਲ।